जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਖੁਸ਼ਖਬਰੀ ਦੇ ਅੱਜ ਦੇ ਇਸ ਨਵੇਂ ਭਾਗ ਵਿੱਚ ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 17 ਅਧਿਆਇ ਦੇ 4 ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਤਦ ਪਤਰਸ ਨੇ ਅੱਗੋਂ ਯਿਸੂ ਨੂੰ ਆਖਿਆ, ਪ੍ਰਭੂ ਜੀ, ਸਾਡਾ ਇੱਥੇ ਹੋਣਾ ਚੰਗਾ ਹੈ। ਜੇ ਤੂੰ ਚਾਹੇ ਤਾਂ ਇੱਥੇ ਤਿੰਨ ਡੇਰੇ ਬਣਾਵਾਂ, ਇੱਕ ਤੇਰੇ ਲਈ ਅਤੇ ਇੱਕ ਮੂਸਾ ਲਈ ਅਤੇ ਇੱਕ ਏਲੀਆ ਲਈ। ਪ੍ਰਭੂ ਯਿਸੂ ਮਸੀਹ ਨੇ ਜਦੋਂ ਪਤਰਸ, ਯੋਹੰਨਾ ਅਤੇ ਯਾਕੂਬ ਨੂੰ ਕਿਸੇ ਪਹਾੜੀ ਉੱਤੇ ਰੂਪਾਂਤਰਨ ਵੇਲੇ ਤੇਜ ਨੂੰ ਪ੍ਰਗਟ ਕੀਤਾ, ਤਾਂ ਉਹਨਾਂ ਨੇ ਮੂਸਾ ਅਤੇ ਏਲੀਆ ਨੂੰ ਪ੍ਰਭੂ ਦੇ ਨਾਲ ਜਲਾਲੀ ਤੇਜ ਦੌਰਾਨ ਯਰੂਸ਼ਲਮ ਵਿੱਚ ਪਾਪ ਬਲੀ ਦੇ ਰੂਪ ਵਿੱਚ ਉਸ ਦੇ ਬਲੀਦਾਨ ਹੋਣ ਦੇ ਵਿਸ਼ੇ ਵਿੱਚ ਚਰਚਾ ਕਰਦੇ ਹੋਏ ਦੇਖਿਆ। ਇਸ ਅਨੋਖੇ ਦ੍ਰਿਸ਼ ਨੂੰ ਦੇਖ ਕੇ ਪਤਰਸ ਨੇ ਪ੍ਰਭੂ ਨੂੰ ਕਿਹਾ, ਹੇ ਪ੍ਰਭੂ, ਸਾਡਾ ਇੱਥੇ ਹੋਣਾ ਚੰਗਾ ਹੈ। ਉਹ ਇੱਕ ਉੱਚੇ ਪਹਾੜ ਉੱਤੇ ਸਨ ਜਿੱਥੇ ਉਬੜ ਖਾਬੜ, ਹਨੇਰਾ ਅਤੇ ਠੰਡ ਸੀ, ਪਰ ਪਤਰਸ ਕਹਿੰਦਾ ਹੈ, ਇੱਥੇ ਰਹਿਣਾ ਚੰਗਾ ਹੈ। ਇਹ ਵਿਚਾਰ ਉਸ ਦੇ ਨਾਲ ਦੇ ਚੇਲਿਆਂ ਦਾ ਵੀ ਸੀ, ਇਸ ਲਈ ਉਹ ਕਹਿੰਦਾ ਹੈ, ਸਾਡਾ ਇੱਥੇ ਰਹਿਣਾ ਚੰਗਾ ਹੈ। ਜਿਹੜੇ ਯਿਸੂ ਮਸੀਹ ਨਾਲ ਪਵਿੱਤਰ, ਧਰਮ ਨਿਰਪੱਖ ਪਿਆਰ ਕਰਦੇ ਹਨ, ਉਹ ਇਹੀ ਕਹਿਣਗੇ, ਸਾਡਾ ਇੱਥੇ ਰਹਿਣਾ ਚੰਗਾ ਹੈ। ਇੱਥੇ ਅਸੀਂ ਪ੍ਰਭੂ ਯਿਸੂ ਮਸੀਹ ਦੇ ਪਿਆਰ ਦੀ ਸੁੰਦਰਤਾ ਅਤੇ ਦਿਆਲਤਾ ਨੂੰ ਦੇਖਦੇ ਹਾਂ। ਮਨੁੱਖ ਕਿਉਂ ਚਾਹੇਗਾ ਕਿ ਉਸ ਦੇ ਨਾਲ ਅਜਿਹੀ ਜਗ੍ਹਾ ਰਹੇ? ਕਿਉਂਕਿ ਉਹੀ ਹੈ ਜਿਸ ਨੇ ਸਾਰੀ ਮਨੁੱਖ ਜਾਤੀ ਦੇ ਪਾਪਾਂ ਦਾ ਬੋਝ ਆਪਣੇ ਉੱਤੇ ਲੈ ਕੇ ਉਹਨਾਂ ਦੇ ਮੁਕਤੀਦਾਤਾ ਵਜੋਂ ਆਪਣੇ ਆਪ ਨੂੰ ਸਲੀਬ ਉੱਤੇ ਬਲੀਦਾਨ ਕਰ ਦਿੱਤਾ ਅਤੇ ਮੁਰਦਿਆਂ ਵਿੱਚੋਂ ਤੀਜੇ ਦਿਨ ਜੀ ਉੱਠਿਆ। ਪਾਪ ਦੇ ਬੋਝ ਅਤੇ ਦੰਡ ਦੇ ਕਾਰਨ ਮਨੁੱਖ ਜੋ ਆਹਾਂ ਭਰ ਰਿਹਾ ਅਤੇ ਨਿਰਾਸ਼ ਹੋ ਰਿਹਾ ਸੀ, ਹੁਣ ਉਹ ਜਦੋਂ ਯਿਸੂ ਮਸੀਹ ਨੂੰ ਆਪਣੇ ਜੀਵਨ ਵਿੱਚ ਪ੍ਰਭੂ ਅਤੇ ਮੁਕਤੀਦਾਤਾ ਕਰਕੇ ਸਵੀਕਾਰ ਕਰਦਾ ਹੈ, ਤਾਂ ਉਹ ਮੁਕਤੀ ਪਾਉਂਦਾ ਹੈ ਅਤੇ ਉਸ ਦੀ ਹਜ਼ੂਰੀ ਵਿੱਚ ਆਰਾਮ ਅਤੇ ਸ਼ਾਂਤੀ ਪਾਉਂਦਾ ਹੈ। ਪ੍ਰਭੂ ਯਿਸੂ ਮਸੀਹ ਦੀ ਹਜ਼ੂਰੀ ਦੇ ਆਰਾਮ ਵਿੱਚ ਪਹੁੰਚ ਕੇ ਤੁਸੀਂ ਵੀ ਆਖ ਸਕੋ ਕਿ ਸਾਡਾ ਇੱਥੇ ਹੋਣਾ ਚੰਗਾ ਹੈ। ਪਰਮੇਸ਼ਰ ਅੱਗੇ ਤੁਹਾਡੇ ਲਈ ਮੇਰੀ ਇਹੋ ਪ੍ਰਾਰਥਨਾ ਹੈ।